ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਨਾਨਕਸਰ ਵਾਲਾ ਬਾਬਾ ਲੱਖਾ ਬੜਾ ਕਈ ਦਿਨਾਂ ਤੋਂ ਵਿਵਾਦਾਂ ਦੇ ਵਿੱਚ ਰਹੀ ਹੈ ਉਹਦੀ ਗੱਲ, ਪਰ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਰਿਕਾਰਡਿੰਗ ਰੱਖਣ ਜਾ ਰਿਹਾ ਮੈਂ ਜਿਹਦੇ ਨਾਲ ਪੂਰੇ ਦਾ ਪੂਰਾ ਜਿਹੜਾ ਕੇਸ ਹੈ ਉਹ ਸੁਲਝ ਜਾਣਾ ਔਰ ਦੂਜੇ ਪਾਸੇ ਪੂਰੀ ਪੋਲ ਖੁੱਲ ਜਾਣੀ ਹੈ ਕਿ ਆਖਿਰ ਇਹ ਰਿਕਾਰਡਿੰਗ ਦੇ ਵਿੱਚ ਕੀ ਐਸਾ ਕਿ ਜਿਹਦੇ ਨਾਲ ਪੂਰਾ ਸੱਚ ਪਤਾ ਲੱਗ ਗਿਆ ਕਿ ਬੰਦਾ ਆਪਣੇ ਹੀ ਮੂੰਹੋਂ ਕੀ ਕਹਿ ਰਿਹਾ, ਕੀ ਨਹੀਂ ਕਹਿ ਰਿਹਾ। ਕਿਉਂਕਿ ਕਈ ਦਿਨ ਹੋ ਗਏ ਇਹ ਵੀਡੀਓ ਜਿਹੜੀਆਂ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਇੱਕ ਬੀਬੀ ਦੇ ਨਾਲ ਜਿਹੜੀ ਰਿਕਾਰਡਿੰਗ ਜਾਂ ਫਿਰ ਜੋਨੀ ਬਾਬੇ ਦੇ ਨਾਲ ਰਿਕਾਰਡਿੰਗ ਕਈ ਦਿਨਾਂ ਤੋਂ ਹਰ ਪਲੇਟਫਾਰਮ ਦੇ ਉੱਤੇ ਘੁੰਮਦੀ ਪਈ ਹੈ, ਜਿਵੇਂ ਕਿ YouTube, Instagram, Facebook, ਹਰ ਪਾਸੇ ਅੱਗ ਵਾਂਗੂ ਜਿਹੜੀ ਕਿ ਹਾਹਾਕਾਰ ਮਚਾ ਦਿੱਤੀ ਹੈ। ਉਹਦਾ ਪੂਰਾ ਨਿਚੋੜ ਮੇਰੇ ਹੱਥ ਦੇ ਵਿੱਚ ਹੈ, ਜਿਹੜੀ ਕਿ ਇਹ ਰਿਕਾਰਡਿੰਗ ਹੈ। ਇਸ ਰਿਕਾਰਡਿੰਗ ਤੋਂ ਸਾਫ਼ ਪਤਾ ਚੱਲ ਜਾਂਦਾ ਕਿ ਦੋਸ਼ੀ ਕੌਣ ਹੈ, ਕਿਹਦਾ ਕਸੂਰ ਹੈ, ਕੀ ਹੁੰਦਾ ਸੀ ਉੱਥੇ, ਕੀ ਨਹੀਂ ਹੁੰਦਾ ਸੀ। ਇਹ ਕੁੜੀਆਂ ਜਿਹੜੀਆਂ ਜਾਂਦੀਆਂ ਨੇ, ਮੈਂ ਪਹਿਲਾਂ ਵੀ ਅਪੀਲ ਕੀਤੀ ਹੈ ਦੋ ਤਿੰਨ ਵੀਡੀਓ ਦੇ ਵਿੱਚ ਕਿ ਤੁਸੀਂ ਦਰਅਸਲ ਜਾਣਾ ਬੰਦ ਕਰੋ, ਕਿਉਂਕਿ ਜਿਹੜੇ ਸਾਧ ਨੇ ਇਹਨਾਂ ਦੇ ਦਿਲ ਦੇ ਵਿੱਚ ਕੀ ਆ ਤੁਹਾਨੂੰ ਨਹੀਂ ਪਤਾ, ਕਿਉਂਕਿ ਹਰ ਰੋਜ਼ ਮਾਮਲਾ ਇੱਕ ਨਾ ਇੱਕ ਅੱਧਾ ਸਾਹਮਣੇ ਆਉਂਦਾ ਹੀ ਰਹਿੰਦਾ। ਪਰ ਹੁਣ ਜਿਹੜੀ ਇਹ ਗੱਲ ਹੈ ਇਹਦੇ ਪਰਦੇ ਵੀ ਖੁੱਲ ਜਾਂਦੇ ਨੇ ਤੇ ਇੱਥੇ ਆ ਕੇ ਬਾਬਾ ਲੱਖਾ ਇਹ ਜਿਵੇਂ ਆਪਾਂ ਪੰਜਾਬੀ ਸ਼ਬਦਾਂ 'ਚ ਕਹੀਏ ਤਾਂ ਉਹ ਨੰਗਾ ਹੋ ਚੁੱਕਿਆ, ਤਾਂ ਇਹਦੇ ਵਿੱਚ ਪੂਰਾ ਜਿਹੜਾ ਕਿ ਪਰਦਾ ਉਹ ਖੁੱਲ ਚੁੱਕਿਆ। ਪਹਿਲਾਂ ਤੁਸੀਂ ਇਹ ਕਾਲ ਰਿਕਾਰਡਿੰਗ ਹੈ ਜਿਹੜੀ ਇਹ ਮੈਂ ਤੁਹਾਨੂੰ ਸੁਣਾਉਂਗਾ, ਉਸ ਤੋਂ ਬਾਅਦ ਜਿਹੜੀ ਅਗਲੇ ਵਿਚਾਰ ਨੇ ਆਪਣੇ ਉਹ ਵੀ ਇਸੇ ਮੁੱਦੇ ਤੇ ਸਾਂਝੇ ਕਰਾਂਗੇ। ਸੁਣੋ।
ਜ਼ਰੂਰ ਦੱਸਿਓ।
ਵਾਹਿਗੁਰੂ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ।
ਹਾਂਜੀ, ਦੱਸੋ।
ਮੈਂ 2 ਕੁ ਮਹੀਨੇ ਪਹਿਲਾਂ ਨਾਨਕਸਰ ਮੈਂ ਉੱਥੇ ਰਹਿੰਦਾ ਰਿਹਾ ਹਾਂ ਤੇ ਉੱਥੇ ਇਹ ਆ ਕਿ ਪੂਰਨਮਾਸੀ ਉੱਤੇ ਜਿਹੜੇ ਬੰਦੇ ਆਉਂਦੇ ਆ ਨਾ, ਉਹ ਗਲਤ ਕੰਮ ਵਾਸਤੇ ਆਉਂਦੇ ਸੀ। ਉੱਥੇ ਕੋਈ ਮੱਥਾ ਟੇਕਣ ਵਾਸਤੇ ਨਹੀਂ ਆਉਂਦੇ, ਉੱਥੇ ਗਲਤ ਕੰਮ ਵਾਸਤੇ ਬਹੁਤ ਆਉਂਦੇ ਸੀ ਪੂਰਨਮਾਸੀ ਵਾਲੇ ਦਿਨ ਰਾਤ ਨੂੰ।
ਰਾਤ ਨੂੰ?
ਹਾਂਜੀ।
ਓਕੇ।
ਉੱਥੇ ਬਾਬੇ ਲੱਖੇ ਵਾਲੀ ਸਾਈਡ ਤੇ ਕਮਰੇ ਦੇ ਵਿੱਚ ਉੱਥੇ ਗਲਤ ਕੰਮ ਹੁੰਦਾ ਵਾ।
ਓਕੇ, ਤੁਸੀਂ ਦੇਖਿਆ ਇਹ ਚੀਜ਼ ਉੱਥੇ?
ਮੈਂ ਕਈ ਵਾਰ ਦੇਖਿਆ ਹੈਗਾ ਵਾ ਕਿ ਆਪਣੇ ਉਹਦਾ ਬੀਬੀਆਂ ਵੀ ਬਾਬੇ ਲੱਖੇ ਦੇ ਨਾਲ ਏਦਾਂ ਲੱਤਾਂ ਲੁੱਤਾਂ ਘੁੱਟਦੇ ਪਏ ਸੀ। ਤੇ ਬਾਕੀ ਜਿੱਦਾਂ ਜਿਹੜੇ ਬਜ਼ੁਰਗ ਬੰਦੇ ਆ ਉਹ ਵੀ ਉੱਪਰ ਗਲਤ ਕੰਮ ਕਰਦੇ ਆ ਆਪਣੇ ਮਹਾਰਾਜ ਦੇ ਸਥਾਨ ਦੇ ਸਾਹਮਣੇ।
ਬਾਕੀ ਦੋਸਤੋ, ਤੁਹਾਡੇ ਇਸ
ਇਹ ਗੱਲ ਕੀ ਹੈ ਨਾ ਵੀ ਜਿਵੇਂ ਹੁਣ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਤੇ ਫਿਰ ਗੁਰੂ ਸਾਹਿਬ ਦੀ ਮਰਯਾਦਾ ਕਿੱਡੀ ਵੱਡੀ ਹੈ ਇਹ ਤੁਸੀਂ ਆਪ ਹੀ ਜਾਣਦੇ ਹੋ। ਬਾਬਾ ਲੱਖਾ ਤੇ ਜਿਹੜੇ ਉਹਦੇ ਹੋਰ ਸਾਥੀ।
ਉਸੇ ਜਗ੍ਹਾ ਦੇ ਉੱਤੇ ਐਸੇ ਪੁੱਠੇ ਸਿੱਧੇ ਕਰਮ ਕਰਦੇ ਸੀ, ਤਾਂ ਇਹਨਾਂ ਦੀ ਸਜ਼ਾ ਕੀ ਮਿਲੀ, ਇਹ ਸਾਰਾ ਸਾਹਮਣੇ ਕਿਵੇਂ ਆਇਆ? ਤਾਂ ਉਸੇ ਗੁਰੂ ਦੀ ਵਜ੍ਹਾ ਦੇ ਨਾਲ ਸਾਰੀਆਂ ਗੱਲਾਂ ਮੀਡੀਆ ਦੇ ਵਿੱਚ ਵੀ ਆ ਗਈਆਂ ਨੇ, ਪਬਲਿਕ ਹੋ ਗਈਆਂ ਨੇ। ਤਾਂ ਹੁਣ ਜਿਹੜਾ ਬਾਬਾ ਲੱਖਾ, ਉਹਦੇ ਨਾਲ ਨਾਲ ਮੈਨੂੰ ਲੱਗਦਾ ਜਿਵੇਂ ਕਿ ਬਾਬਾ ਜੋਨੀ ਵੀ ਫਸ ਸਕਦਾ। ਜੋਨੀ ਬਾਬੇ ਨੇ ਦਰਅਸਲ ਉਹਦੀ ਤਰਫਦਾਰੀ ਕਰਦੇ ਹੋਇਆਂ, ਪਕਸ਼ ਲੈਂਦੇ ਹੋਇਆਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਫੋਨ ਲਾ ਕੇ ਗੱਲ ਕਹਿਣੀ ਕਿ ਤੂੰ ਇਹਦੇ ਨਾਲ ਨਿਬੇੜ ਲੈ, ਨਾਨਕਸਰ ਦੀ ਬਦਨਾਮੀ ਨਾ ਹੋ ਜੇ। ਜੇ ਤੁਸੀਂ ਇਹ ਚਾਹੁੰਦੇ ਹੋ ਸੱਚ ਦੇ ਵਿੱਚ ਵੀ ਨਾਨਕਸਰ ਦੀ ਬਦਨਾਮੀ ਨਾ ਹੋਵੇ, ਤੇ ਫਿਰ ਤੁਸੀਂ ਇਹਨਾਂ ਗੱਲਾਂ ਨੂੰ ਪਹਿਲ ਕਰਨ ਵਾਲਿਆਂ ਨੂੰ ਮੌਕਾ ਕਿਉਂ ਦਿੰਦੇ ਹੋ ਬਈ? ਇੱਕ ਪਾਸੇ ਬਾਬਾ ਲੱਖਾ ਦੀ ਉਮਰ, ਬਾਬੇ ਲੱਖੇ ਦਾ ਰੁਤਬਾ, ਉਹਦੀ ਪਹੁੰਚ, ਉਹਦੀ ਜਾਣ ਪਛਾਣ ਕਿੱਡੀ ਵੱਡੀ ਹੈ। ਦੂਜੇ ਪਾਸੇ ਲੋਕਾਂ ਦੇ ਜਿਹੜਾ ਕਿ ਲੋਕਾਂ ਦੀ ਨਜ਼ਰ ਤੋਂ ਓਹਲੇ ਜਿਹੜੀਆਂ ਅੰਦਰ ਕਰਤੂਤਾਂ ਚੱਲ ਰਹੀਆਂ ਨੇ, ਉਹੀ ਬਾਬਾ ਲੱਖਾ, ਉਹ ਵੀ ਤਾਂ ਬਾਬਾ ਲੱਖਾ ਹੀ ਹੁੰਦਾ। ਤਾਂ ਹੁਣ ਦੂਜੇ ਪਾਸੇ ਜੋਨੀ ਬਾਬਾ ਉਹਨਾਂ ਦੀ ਸਪੋਰਟ ਕਰਦਾ। ਫਿਰ ਕਹਿੰਦੇ ਹੁੰਦੇ ਨਾ ਜਿਵੇਂ ਚੋਰ ਦਾ ਭਰਾ ਵੀ ਚੋਰ ਹੀ ਹੋ ਸਕਦਾ, ਇਹ ਕੋਈ ਵੱਡੀ ਗੱਲ ਨਹੀਂ। ਹੋ ਸਕਦਾ ਵੀ ਉਹਨਾਂ ਦੇ ਵਿੱਚ, ਦੋਨਾਂ ਦੇ ਵਿੱਚ ਕੋਈ ਆਪਸੀ ਗੱਲ ਹੋ ਸਕਦੀ ਹੈ, ਸਾਂਝੀਆਂ ਗੱਲਾਂ ਹੋ ਸਕਦੀਆਂ ਇਹਨਾਂ ਦੀਆਂ, ਗੁਪਤ ਹੋ ਸਕਦੀਆਂ। ਪਰ ਇੱਕ ਜੋਨੀ ਦੀ ਇੰਟਰਵਿਊ ਆਈ ਹੈ, ਉਹਦੇ ਵਿੱਚ ਉਹ ਕਹਿੰਦਾ ਮੇਰੇ ਚਾਹੇ ਚਪੇੜਾਂ ਮਾਰ ਦਿਓ ਅੰਦਰ ਵਾੜ ਕੇ, ਜੇਕਰ ਮੈਂ ਗਲਤ ਹਾਂ। ਹੋ ਸਕਦਾ ਬੰਦੇ ਦੇ ਸੰਪਰਕ ਹੋਣ, ਕਿਉਂਕਿ ਉਸ ਬੰਦੇ ਦਾ ਜਿਹੜਾ ਕਿ ਬੰਦਾ ਦੇਖੋ ਇੱਕ ਪਾਸੇ ਆਪ ਵੀ ਉਹ ਇੱਕ ਕਥਾਵਾਚਕ ਹੈ, ਉਹ ਬੰਦਾ ਉਹਦਾ ਪਕਸ਼ ਕਿਉਂ ਲਊਗਾ? ਜਦੋਂ ਪਤਾ ਲੱਗ ਗਿਆ ਵੀ ਬੰਦੇ ਦੇ ਉੱਤੇ ਆਰੋਪ ਨੇ, ਤਾਂ ਫਿਰ ਉਸ ਬੰਦੇ ਦਾ ਪਕਸ਼ ਲੈਂਦਾ ਨਹੀਂ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਮੈਂ ਵੀ ਮੀਡੀਆ ਦੇ ਵਿੱਚ ਜਾਊਂਗਾ ਤਾਂ ਮੇਰੀ ਬਦਨਾਮੀ ਹੋਊਗੀ ਵੀ ਇਹਦਾ ਪਕਸ਼ ਲੈਂਦਾ। ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਜ਼ਰੂਰ ਇਹਨਾਂ ਦਾ ਟਾਂਕਾ ਇੱਕ ਦੂਜੇ ਦੇ ਨਾਲ ਜੁੜਿਆ ਨਜ਼ਰ ਆਉਂਦਾ। ਇੱਥੋਂ ਇਹਨਾਂ ਦੀਆਂ ਤਾਰਾਂ ਦਾ ਪਤਾ ਲੱਗਦਾ ਵੀ ਇੱਕ ਦੂਜੇ ਦੇ ਨਾਲ ਜੁੜੀਆਂ ਨੇ। ਪਰ ਅੰਮ੍ਰਿਤਪਾਲ ਸਿੰਘ ਮਹਿਰੋਂ ਵਰਗੇ ਸਾਡੇ ਹੋਰ ਪੰਜਾਬ ਦੇ ਨੌਜਵਾਨ ਇਹਨਾਂ ਗੱਲਾਂ ਨੂੰ ਨਹੀਂ ਕਬੂਲ ਕਰਦੇ, ਕਿਸੇ ਹਾਲ 'ਚ ਨਹੀਂ ਕਰਦੇ। ਕੋਈ ਪੰਜਾਬੀ ਨਹੀਂ ਕਰਦਾ, ਕੋਈ ਭੈਣ ਨਹੀਂ ਕਰਦੀ, ਕੋਈ ਮਾਂ ਨਹੀਂ ਕਰਦੀ। ਪਰ ਮੈਂ ਫਿਰ ਵੀ ਕਹਿਣਾ ਵੀ ਜਿਹੜੇ ਇਹ ਡੇਰੇ ਨੇ ਜਾਂ ਸਾਧਾਂ ਦੇ ਬਣਾਏ ਹੋਏ ਇਹ ਅੱਡੇ ਕਵਾਂਗੇ ਅਸੀਂ, ਨਾਨਕਸਰ ਦਾ ਮੈਂ ਪਹਿਲਾਂ ਵੀ ਲਗਾਤਾਰ ਇਸ ਵੀਡੀਓ ਦੇ ਵਿੱਚ ਖੁਲਾਸਾ ਕਰਦਾ ਜਾ ਰਿਹਾ, ਜਿਹੜੀ ਵੀ ਮੇਰੀ ਵੀਡੀਓ ਪੈਂਦੀ ਹੈ, ਕਿ ਦੇਖੋ ਨਾਨਕਸਰ ਦਾ ਨਾਮ ਆਪਣੀ ਜਗ੍ਹਾ ਤੇ ਹੈ, ਉਹਨੂੰ ਬਦਨਾਮ ਕਰਨਾ ਨਹੀਂ ਬਣਦਾ। ਪਰ ਜਿਹੜੇ ਇਹ ਸਾਧ ਨੇ, ਇਹ ਸਾਧੂ ਸੰਤ ਬਣ ਕੇ ਇਹਨਾਂ ਦੇ ਬਾਣੇ ਦੇ ਵਿੱਚ ਵੱਡੇ ਵੱਡੇ ਅਪਰਾਧਾਂ ਨੂੰ ਜਨਮ ਦੇ ਦਿੰਦੇ ਨੇ ਤੇ ਕਰ ਵੀ ਦਿੰਦੇ ਨੇ। ਤਾਂ ਫੇਰ ਦੱਸੋ ਹੁਣ ਨਾਨਕਸਰ ਦਾ ਜਿਹੜਾ ਨਾਮ ਹੈ, ਕਿਉਂ ਨਹੀਂ ਬਦਨਾਮ ਹੁੰਦਾ? ਕਿਉਂਕਿ ਉਸੇ ਨਾਨਕਸਰ ਦੇ ਵਿੱਚ ਰਹਿ ਕੇ ਇਹ ਲੋਕ ਵੱਡੇ ਪੱਧਰ ਤੇ, ਮੈਂ ਕਹਿੰਦਾ ਵੀ ਲੋਕਾਂ ਨੂੰ ਵੀ ਬੁੱਧੂ ਬਣਾਉਂਦੇ ਨੇ ਤੇ ਵੱਡੇ ਪੱਧਰ ਤੇ ਯਾਰ ਜਿਹੜੇ ਅੰਜਾਮ ਦਿੰਦੇ, ਉਹ ਤਾਂ ਤੁਹਾਡੇ ਅੱਗੇ ਪਤਾ ਹੀ ਆ ਪੰਜਾਬੀਓ। ਬਹੁਤ ਵੱਡੀ ਗੱਲ ਹੈ ਇਹ, ਕੋਈ ਛੋਟੀ ਜਿਹੀ ਗੱਲ ਨਹੀਂ। ਮੈਂ ਤਾਂ ਅਪੀਲ ਕਰੂੰਗਾ ਪੰਜਾਬ ਦੀਆਂ ਕੁੜੀਆਂ, ਧੀਆਂ, ਭੈਣਾਂ, ਜੋ ਵੀ ਮਾਵਾਂ ਜਾਂਦੀਆਂ ਨੇ, ਇਹ ਨਾ ਜਾਣ, ਕਿਉਂਕਿ ਇਹ ਜਿਹੜੇ ਸਿੱਖ ਜਾਂ ਫਿਰ ਇਹ ਆਪਦੇ ਆਪ ਨੂੰ ਬਾਬੇ ਕਹਾਉਂਦੇ ਨੇ, ਇਹ ਨਹੀਂ ਹੈਗੇ। ਇਹਨਾਂ ਦੇ ਅੰਦਰ ਜਿਹੜੇ ਭੇੜੀਏ ਤੇ ਜਿਹੜੇ ਬਘਿਆੜ ਬੈਠੇ ਨੇ, ਉਹ ਤੁਹਾਨੂੰ ਨਜ਼ਰ ਨਹੀਂ ਆਉਂਦੇ। ਜਦੋਂ ਕਿਸੇ ਦਾ ਸ਼ਿਕਾਰ ਹੋ ਜਾਂਦਾ ਤਾਂ ਉਦੋਂ ਹੀ ਤੁਹਾਨੂੰ ਮੀਡੀਆ ਦੇ ਵਿੱਚ ਇਹ ਗੱਲਾਂ ਦਾ ਪਤਾ ਲੱਗਦਾ। ਫਿਰ ਉਸ ਤੋਂ ਬਾਅਦ ਇਹ ਇੱਕ ਦੂਜੇ ਦੇ ਉੱਤੇ ਪਰਦੇ ਵੀ ਪਾਉਂਦੇ ਨੇ। ਦੇਖੋ ਕਿੱਡੀਆਂ ਉੱਚ ਕੋਟੀਆਂ ਦੇ ਸੰਤ ਬਣ ਕੇ, ਬਾਬੇ ਬਣ ਕੇ, ਕਿੰਨੀਆਂ ਪਦਵੀਆਂ ਹਾਸਲ ਕਰਕੇ ਕਿੰਨੇ ਬੰਦੇ ਜੇਲ੍ਹ 'ਚ ਬੈਠੇ ਨੇ ਬਈ। ਨਾਮ ਲਏ ਬੰਦੇ ਦਾ ਸਾਹ ਰੁਕ ਜੇ, ਇੰਨੇ ਬਾਬੇ ਨੇ। ਰਾਮ ਰਹੀਮ ਹੈ, ਆਸ਼ਾ ਰਾਮ ਹੈ, ਰਾਮਪਾਲ ਹੈ, ਸਤਪਾਲ, ਰਾਮਪਾਲ ਬਰਵਾਲੇ ਵਾਲਾ, ਹੋਰ ਕਈ ਸਾਰੇ ਨੇ ਜਿਨ੍ਹਾਂ ਦੇ ਅਸੀਂ ਨਾਂ ਵੀ ਨਹੀਂ ਜਾਣਦੇ ਯਾਰ। ਤਾਂ ਹੁਣ ਇਹ ਸਮਝਣ ਦੀ ਲੋੜ ਆ ਸਾਡੇ ਲੋਕਾਂ ਨੂੰ ਵੀ ਇਹ ਤੁਸੀਂ ਬਾਬੇ ਬੂਬਿਆਂ ਦੇ ਚੱਕਰਾਂ ਚੋਂ ਨਿਕਲੋ, ਬਾਬੇ ਤੁਹਾਨੂੰ ਪੁੱਠੇ ਰਾਹੀਂ ਪਾਉਣਗੇ। ਗੁਰੂ ਘਰ ਦਾ ਘਰ ਆ ਜਿਹੜਾ ਸਿੱਧਾ ਗੁਰਦੁਆਰਾ ਸਾਹਿਬ, ਕਿਤੇ ਵੀ ਰਹਿੰਦੇ ਹੋ ਤਾਂ ਉੱਥੇ ਜਾ ਕੇ ਮੱਥੇ ਟੇਕੋ ਬਈ, ਉੱਥੇ ਸੇਵਾ ਕਰ ਲਓ, ਉੱਥੇ ਰੋਟੀਆਂ ਪਕਾ ਲਓ, ਪਰ ਇਹਨਾਂ ਡੇਰਿਆਂ 'ਚ ਜਾਣਾ ਬੰਦ ਕਰੋ। ਇਹ ਆ ਨਾ ਜਿਹੜੇ, ਇਹ ਤਾਂ ਸਿਰਫ ਉਹ ਅੱਡੇ ਹੀ ਨੇ ਜਿੱਥੇ ਮਾਈਆਂ ਦਾ, ਬੀਬੀਆਂ ਦਾ, ਭੈਣਾਂ ਦਾ, ਮਾਵਾਂ ਦਾ, ਸਾਰਿਆਂ ਦਾ ਸ਼ਿਕਾਰ ਹੁੰਦਾ ਯਾਰ। ਇਹ ਤੁਹਾਨੂੰ ਪਹਿਲਾਂ ਵੀ ਪਤਾ ਹੀ ਹੈ, ਪਹਿਲਾਂ ਇੱਕ ਅੰਮ੍ਰਿਤਪਾਲ ਮਹਿਰੋਂ ਨੇ ਜੇਲ੍ਹ ਵੀ ਕਰਵਾਈ ਇੱਕ ਸਾਧ ਜੇ ਨੂੰ, ਤਾਂ ਹੁਣ ਉਹਨਾਂ ਨੇ ਉਹਨੂੰ ਕੁੱਟਿਆ। ਤਾਂ ਹੁਣ ਮੇਰੀ ਅਪੀਲ ਆ ਤੁਹਾਡੇ ਅੱਗੇ ਵੀ ਇਹਨਾਂ ਅੱਡਿਆਂ ਤੋਂ ਜਾਣਾ ਬੰਦ ਹੋ ਜਾਓ। ਤਾਂ ਅੱਗੇ ਆਪਣੀ ਮਰਜ਼ੀ ਹੁੰਦੀ ਹੈ ਬੰਦੇ ਦੀ, ਕਿਉਂਕਿ ਵੈਸੇ ਤੁਸੀਂ ਸਮਝਦਾਰ ਹੋ, ਸਮਝ ਹੀ ਗਏ ਹੋਵੋਗੇ। ਪਰ ਹੁਣ ਮੇਰੀ ਅਪੀਲ ਹੈ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ, ਉਹਨੂੰ ਸਬਸਕ੍ਰਾਈਬ ਵੀ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ। ਵੀਡੀਓ ਨੂੰ ਅੱਗੇ ਤੱਕ ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦੇਣਾ।